ਜੈ ਭੀਮ, ਜੈ ਭਾਰਤ। ਸਾਰੇ ਸਤਿਕਾਰਯੋਗ ਸਾਥੀਆਂ ਨੂੰ। ਸਾਥੀਓ, ਆਪ ਸਭ ਨੂੰ ਜਿਵੇਂ ਪਤਾ ਹੀ ਆ ਕਿ ਬਹੁਜਨ ਸਮਾਜ ਪਾਰਟੀ ਯੂਨਿਟ ਢੇਸੀਆਂ ਕਾਹਨਾ ਵੱਲੋਂ 10 ਮਈ ਨੂੰ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਬਾਬਾ ਸਾਹਿਬ ਜੀ ਦਾ ਜਨਮ ਦਿਨ ਜਿਹੜਾ ਮਨਾਇਆ ਜਾਣਾ, ਉਹਦਾ ਥੋੜ੍ਹਾ ਟਾਈਮ ਚੇਂਜ ਕੀਤਾ ਹੈ। ਉਹਦਾ ਟਾਈਮ ਪਹਿਲਾਂ ਸ਼ਾਮ ਨੂੰ 6 ਵਜੇ ਸੀਗਾ, ਹੁਣ ਉਹਦਾ ਟਾਈਮ ਦੁਪਹਿਰੇ 3 ਵਜੇ ਕੀਤਾ ਗਿਆ। ਤੋ ਸਾਰੇ ਸਾਥੀਆਂ ਨੂੰ ਬੇਨਤੀ ਆ, 3 ਵਜੇ 10 ਮਈ ਦਿਨ ਸ਼ਨੀਵਾਰ ਨੂੰ ਪਿੰਡ ਢੇਸੀਆਂ ਕਾਹਨਾ ਵਿਖੇ ਬਹੁਜਨ ਸਮਾਜ ਪਾਰਟੀ ਪੰਜਾਬ ਦੀ ਤਰਫੋਂ ਜਿਹੜੀ ਮੁਹਿੰਮ ਚਲਾਈ ਗਈ ਹੈ ਪੰਜਾਬ ਸੰਭਾਲੋ, ਉਹਦੇ ਤਹਿਤ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ 134ਵਾਂ ਜਨਮ ਦਿਨ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ। ਆਪ ਸਾਰਿਆਂ ਨੂੰ ਬੇਨਤੀ ਆ ਕਿ ਤੁਸੀਂ ਠੀਕ 3 ਵਜੇ ਪਿੰਡ ਢੇਸੀਆਂ ਕਾਹਨਾ ਵਿਖੇ ਪਹੁੰਚਣਾ, ਜਿਸ ਵਿੱਚ ਮਿਸ਼ਨਰੀ ਸਿੰਗਰ ਸੋਨੂ ਕਪੂਰ ਜੀ, ਮਨਜੀਤ ਸੋਨੂ ਜੀ ਔਰ ਪਾਵੀ ਬਸਨ ਜੀ ਆਪਣਾ ਜਿਹੜਾ ਮਿਸ਼ਨਰੀ ਪ੍ਰੋਗਰਾਮ ਪੇਸ਼ ਕਰਨਗੇ। ਔਰ ਇਸ ਪ੍ਰੋਗਰਾਮ ਦੇ ਮੁੱਖ ਮਹਿਮਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਆ। ਆਪ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਪ੍ਰੋਗਰਾਮ ਵਿੱਚ ਹੁੰਮ ਹੁਮਾ ਕੇ ਸ਼ਾਮੀ 3 ਵਜੇ ਪਿੰਡ ਢੇਸੀਆਂ ਕਾਹਨਾ ਬਹੁਜਨ ਸਮਾਜ ਪਾਰਟੀ ਯੂਨਿਟ ਵੱਲੋਂ ਆਪ ਜੀ ਨੂੰ ਸੱਦਾ ਹੈ। ਜ਼ਰੂਰ ਬੇਨਤੀ ਨੂੰ ਪ੍ਰਵਾਨ ਕਰਨਾ। ਜੈ ਭੀਮ, ਜੈ ਭਾਰਤ।